ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਪੰਜਾਬ ਵਿੱਚ ਨਸ਼ੇ ਦੀ ਸਮੱਸਿਆ ਨੂੰ ਲੈ ਕੇ ਵੱਡਾ ਬਿਆਨ ਦਿੱਤਾ। ਉਹਨਾਂ ਕਿਹਾ ਕਿ ਪਹਿਲੀਆਂ ਸਰਕਾਰਾਂ ਨਸ਼ੇ ਦਾ ਕਾਰੋਬਾਰ ਕਰਨ ਵਾਲਿਆਂ ਦੀ ਪੁਸ਼ਤ ਪਨਾਹੀ ਕਰਦੀਆਂ ਸਨ, ਪਰ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਿੱਚ ਮੌਜੂਦਾ ਪੰਜਾਬ ਸਰਕਾਰ ਨਸ਼ਾ ਤਸਕਰਾਂ ਦੇ ਖਿਲਾਫ ਸਖਤ ਕਾਰਵਾਈ ਕਰ ਰਹੀ ਹੈ।
ਪਹਿਲਾਂ ਇੱਕ ਨੈਕਸਸ ਬਣਿਆ ਹੋਇਆ ਸੀ, ਸਮਗਲਰ, ਸਰਕਾਰ ਤੇ ਜਿਹੜੇ ਬਿਊਰੋਕਰੇਟ, ਇਹਨਾਂ ਦਾ। ਹੁਣ ਪੁਲਿਸ ਕਹਿ ਲਓ ਤੁਸੀਂ, ਸਮਗਲਰ, ਸਰਕਾਰ ਤੇ ਪੁਲਿਸ, ਠੀਕ ਹੈ ਜੀ, ਐਸਐਸਪੀ, ਠੀਕ ਹੈ ਜੀ। ਹੁਣ ਉਹਦੇ 'ਚੋਂ ਸਰਕਾਰ ਮਾਈਨਸ ਹੋ ਗਿਆ। ਹਜੇ ਪੁਲਿਸ ਦੇ ਕੁਝ ਜਿਹੜੇ ਥੱਲੇ ਵਾਲੇ ਕੁਝ ਹੈਗੇ ਆ ਕਾਲੀਆਂ ਭੇਡਾਂ ਕੁਝ, ਉਹ ਸਰਕਾਰ ਆਇਡੈਂਟੀਫਾਈ ਕਰ ਰਹੀ ਹੈ, ਛੇਤੀ ਐਕਸ਼ਨ ਲਿਆ ਜਾਏਗਾ। ਸੋ ਜੇ ਇਹਨਾਂ ਤਿੰਨਾਂ ਚੋਂ ਜੇ ਸਰਕਾਰ ਉਸ ਨੈਕਸਸ ਚੋਂ ਬਾਹਰ ਨਿਕਲ ਗਈ ਹੈ ਤਾਂ ਬੜੀ ਵੱਡੀ ਗੱਲ ਹੈ, ਬੜੀ ਪੋਜ਼ੀਟਿਵ ਗੱਲ ਹੈ। ਸੋ ਇਹਨੂੰ ਕੰਟਰੋਲ ਕਰ ਲਾਂਗੇ ਆਪਾਂ। ਇਹ ਵੱਡੀ ਪ੍ਰੋਬਲਮ ਹੈ। ਇਹ
ਕਿਵੇਂ ਦੇਖਦੇ ਹੋ ਸਰ, ਸਰਕਾਰ ਨੂੰ ਵੀ ਜਿਹੜਾ ਹੋਰ ਕੀ ਕਾਰਜ ਕਰਨੇ ਚਾਹੀਦੇ ਨੇ? ਤੁਹਾਨੂੰ ਜਿਹੜੀ ਕੀ ਲੱਗਦਾ ਤੁਹਾਨੂੰ ਜਿਹੜਾ ਪੰਜਾਬ ਦੀ ਹੋਰ ਜਿਹੜਾ ਬਿਹਤਰੀ ਦੇ ਲਈ ਕਾਰਜ ਹੋ ਸਕਣ, ਜਿਹੜਾ ਪੰਜਾਬ ਆ ਹੋਰ ਤਰੱਕੀਆਂ ਕਰ ਸਕੇ?
ਦੇਖੋ, ਪਹਿਲਾਂ ਤਾਂ ਇਹ ਸੀ ਨਾ ਵੀ ਕੌਨਫੀਡੈਂਸ ਹੀ ਨਹੀਂ ਸੀ ਲੋਕਾਂ ਨੂੰ ਸਰਕਾਰ 'ਚ, ਹੁਣ ਸਰਕਾਰ ਦੇ ਵਿੱਚ ਕੌਨਫੀਡੈਂਸ ਹੈ। ਸੋ ਜਦੋਂ ਲੋਕਾਂ ਨੂੰ ਕੌਨਫੀਡੈਂਸ ਆ ਜਾਏ ਨਾ, ਫਿਰ ਲੋਕ ਆਪਣੇ ਆਪ ਹੀ ਪੋਜ਼ੀਟਿਵ ਕੰਮ ਕਰਨੇ ਸ਼ੁਰੂ ਕਰ ਦਿੰਦੇ। ਸਰਕਾਰ ਤੇ ਲੱਗੀ ਹੋਈ ਹੈ, ਸਰਕਾਰ ਤੇ ਇਮਾਨਦਾਰੀ ਨਾਲ ਲੱਗੀ ਹੋਈ ਹੈ। ਤੁਸੀਂ ਦੇਖੋ ਵੀ NRI ਸੰਮੇਲਨ ਕਰਾਇਆ ਜਾ ਰਿਹਾ, ਵੱਡੇ ਵੱਡੇ ਇਨਵੈਸਟਰ ਇੱਥੇ ਬੁਲਾਏ ਜਾ ਰਹੇ ਆ। ਸੋ ਇਹੀ ਹੁੰਦਾ। ਔਰ ਲਾਅ ਐਂਡ ਆਰਡਰ ਦੇ ਉੱਤੇ ਪਹਿਲਾਂ ਕਿੱਡੀਆਂ ਕਿੱਡੀਆਂ ਵਾਰਦਾਤਾਂ ਹੋ ਜਾਂਦੀਆਂ ਸੀਗੀਆਂ। ਤੁਸੀਂ ਦੇਖੋ, ਉਹ ਇੱਕ ਗਗਨੇਜਾ ਕਤਲकांड ਹੋਇਆ ਸੀਗਾ, ਇੱਕ ਉਹ ਮਾਤਾ ਜੀ, ਕੀ ਨਾਂ ਸੀ ਉਹਨਾਂ ਦਾ, ਨਾਮਧਾਰੀ, ਹਾਂ ਹਾਂ ਹਾਂ, ਉਹਨਾਂ ਉਹ ਕੋਈ ਲੱਭੇ ਹੀ ਨਹੀਂ, ਠੀਕ ਹੈ ਨਾ ਜੀ। ਹੁਣ ਜਿੰਨੀਆਂ ਵੀ ਵੱਡੀਆਂ ਘਟਨਾਵਾਂ ਹੋਈਆਂ, ਸਾਰਿਆਂ ਦੇ ਦੋਸ਼ੀ ਲੱਭ ਲਏ, ਫੜ ਲਏ। ਸੋ ਇਹਦਾ ਮਤਲਬ ਇਹ ਹੈ ਵੀ ਸਰਕਾਰ ਜ਼ਿੰਮੇਵਾਰੀ ਨਾਲ ਇਹ ਆਪਦੀ ਡਿਊਟੀ ਨਿਭਾਉਣ ਲੱਗੀ। ਕੋਟਕਪੂਰੇ ਪਿਛਲੇ 10-15 ਦਿਨ ਲਗਾਤਾਰ ਹੀ ਇੱਕ ਦੋ ਤਿੰਨ ਬੰਦਿਆਂ ਦਾ ਗਰੋਹ ਸੀ, ਉਹ ਲੋਕਾਂ ਤੋਂ ਲੁੱਟ ਖੋਹ ਕਰਦਾ ਸੀ, ਉਹ ਫੜ ਲਏ। ਸੋ ਮਤਲਬ ਸਰਕਾਰ ਪੂਰਾ ਧਿਆਨ ਰੱਖਦੀ ਹੈ, ਮਸ਼ੀਨਰੀ ਨੂੰ ਚੁਸਤ ਦੁਰਸਤ ਕਰ ਰਹੀ ਹੈ। ਸੋ ਆਪਾਂ ਸਾਰਿਆਂ ਦੇ ਸਾਥ ਦੇ ਨਾਲ, ਮੀਡੀਆ ਦੇ ਨਾਲ, ਜਿਹੜੇ ਅਫਸਰਸ਼ਾਹੀ ਵੀ ਹੁਣ ਪੋਜ਼ੀਟਿਵਿਟੀ ਵਿੱਚ ਆਈ ਹੈ। ਪੋਲੀਟੀਸ਼ੀਅਨ ਤਾਂ ਬਿਲਕੁਲ ਹੁਣ ਮੈਨੂੰ ਇਹ ਲੱਗਦਾ ਵੀ ਜਿਹੜੇ ਮਾਫੀਆ ਨਾਲ ਜਿਹੜੀ ਸਾਂਢ ਗਾਂਠ ਸੀ, ਉਹ 'ਚੋਂ ਬਿਲਕੁਲ ਬਾਹਰ ਹੋ ਚੁੱਕੇ।